ਬਾਲੀਵੁੱਡ ਅਦਾਕਾਰਾ ਅਤੇ ਅਜੇ ਦੇਵਗਨ ਦੀ ਪਤਨੀ ਕਾਜੋਲ ਨੇ ਵਿਆਹ ਨੂੰ ਲੈ ਕੇ ਇੱਕ ਹੈਰਾਨੀਜਨਕ ਵਿਚਾਰ ਪੇਸ਼ ਕੀਤਾ ਹੈ। ਉਹਨਾਂ ਦਾ ਮੰਨਣਾ ਹੈ ਕਿ ਵਿਆਹ ਦੀ ਇੱਕ ਐਕਸਪਾਇਰੀ ਡੇਟ ਹੋਣੀ ਚਾਹੀਦੀ ਹੈ ਤੇ ਨਾਲ ਹੀ ਇਸ ਦੇ ਨਵੀਨੀਕਰਨ ਦਾ ਵਿਕਲਪ ਵੀ ਹੋਣਾ ਚਾਹੀਦਾ ਹੈ। ਇਹ ਗੱਲ ਕਾਜੋਲ ਨੇ ਅ, ਜੋ ਹੈ ਇਹ ਇੱਕ ਟਾਕ ਸ਼ੋਅ ਦੇ ਵਿੱਚ ਕਹੀ ਹੈ, ਜਿਸ ਦੇ ਵਿੱਚ ਹੁਣ ਤਾਜ਼ਾ ਐਪੀਸੋਡ ਦੌਰਾਨ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ। ਇਸ ਐਪੀਸੋਡ ਵਿੱਚ ਅਦਾਕਾਰਾ ਵਿੱਕੀ ਕੌਸ਼ਲ ਅਤੇ ਕ੍ਰਿਤੀ ਸੈਨਨ ਮਹਾ ਮਹਿਮਾਨ ਵਜੋਂ ਸ਼ਾਮਲ ਹੋਏ ਸਨ ਤੇ ਸ਼ੋਅ ਦੇ ਦਿਸ ਔਰ that segment ਵਿੱਚ ਅ, ਜੋ ਇਹ ਸਵਾਲ ਕੀਤਾ ਕਿ ਵਿਆਹ ਦੀ ਐਕਸਪਾਇਰੀ ਡੇਟ ਅਤੇ ਨਵੀਨੀਕਰਨ ਦਾ ਵਿਕਲਪ ਹੋਣਾ ਚਾਹੀਦਾ ਹੈ, ਤੇ ਇਸ ਤੇ ਕ੍ਰਿਤੀ, ਵਿੱਕੀ ਅਤੇ ਟਵਿੰਕਲ ਅਸਹਿਮਤ ਹੋਏ ਅਤੇ ਰੈੱਡ ਜ਼ੋਨ ਵਿੱਚ ਖੜ੍ਹੇ ਹੋ ਗਏ, ਜਦਕਿ ਕਾਜੋਲ ਸਹਿਮਤ ਹੋ ਗਈ ਅਤੇ ਗ੍ਰੀਨ ਜ਼ੋਨ ਵਿੱਚ ਚਲੀ ਗਈ ਹੈ। ਦੱਸ ਦਈਏ ਕਿ ਹੁਣ ਅ, ਇੱਥੇ ਕਾਜੋਲ ਨੇ ਜਵਾਬ ਦਿੱਤਾ ਕਿ ਇਹ ਮੈਂ ਜ਼ਰੂਰ ਚਾਹੁੰ- ਅ, ਅਜਿਹਾ ਸੋਚਦੀ ਹਾਂ, ਕਿਉਂ ਹੋਣਾ ਚਾਹੀਦਾ ਹੈ? ਤੁਸੀਂ ਸਹੀ ਸਮੇਂ ਤੇ ਸਹੀ ਵਿ- ਵਿਅਕਤੀ ਨਾਲ ਵਿਆਹ ਕਰੋਗੇ, ਇਸ ਲਈ ਤੁਹਾਡੇ ਕੋਲ ਨਵੀਨੀਕਰਨ ਦਾ ਵਿਕਲਪ ਹੋਣਾ ਚਾਹੀਦਾ ਹੈ। ਜੇਕਰ ਐਕਸਪਾਇਰੀ ਡੇਟ ਹੁੰਦੀ ਹੈ ਤਾਂ ਸਾਨੂੰ ਬਹੁਤ ਦੇਰ ਤੱਕ ਦੁੱਖ ਨਹੀਂ ਝੇਲਣਾ ਪਵੇਗਾ। ਤੇ ਇਸੇ ਟਾਕ ਸ਼ੋਅ ਦੌਰਾਨ ਦੋਹਾਂ ਹੋਸਟਾਂ ਨੇ ਇੱਕ ਸਾਂਝੇ ਸਾਬਕਾ ਪ੍ਰੇਮੀ ਦਾ ਜ਼ਿਕਰ ਕਰਕੇ ਮਾਹੌਲ ਨੂੰ ਹੋਰ ਵੀ ਦਿਲਚਸਪ ਬਣਾ ਦਿੱਤਾ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਅ, ਕਾਜੋਲ ਨੇ ਕਿਹਾ ਹੈ ਕਿ ਹੁਣ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿਆਹਾਂ ਨੂੰ ਲੈ ਕੇ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਤਾਂ ਉਸ ਦੇ ਵਿੱਚ ਕਿਹਾ ਗਿਆ ਕਿ ਅ, ਜਿੱਥੇ ਐਕਸਪਾਇਰੀ ਡੇਟ ਵਿਆਹ ਦੀ ਹੋਣੀ ਚਾਹੀਦੀ ਹੈ ਤੇ ਨਾਲ ਦੀ ਨਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਚਰਚਾ ਵੀ ਛਿੜ ਚੁੱਕੀ ਹੈ। ਉਸ ਤੋਂ ਬਾਅਦ ਹੁਣ ਲੋਕਾਂ ਕੋਲੋਂ ਰਾਏ ਪੁੱਛੀ ਜਾ ਰਹੀ ਹੈ ਕਿ ਆਖਰ ਤੁਸੀਂ ਕੀ ਸੋਚਦੇ ਹੋ ਕਿ ਵਿਆਹ ਦੀ ਐਕਸਪਾਇਰੀ ਡੇਟ ਹੋਣੀ ਚਾਹੀਦੀ ਹੈ ਜਾਂ ਐਕਸਪਾਇਰੀ ਡੇਟ ਨੂੰ ਲੈ ਕੇ ਹੁਣ ਮਾਮਲਾ ਭਖ ਗਿਆ ਹੈ। ਤੇ ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਇਹ ਕਿਹਾ ਜਾ ਰਿਹਾ ਕਾਜੋਲ ਦੇ ਵੱਲੋਂ ਕਿ ਤੁਹਾਡੇ ਕੋਲ ਨਵੀਨੀਕਰਨ ਦਾ ਵਿਕਲਪ ਵੀ ਹੋਣਾ ਚਾਹੀਦਾ ਹੈ। ਜੇਕਰ ਐਕਸਪਾਇਰੀ ਡੇਟ ਹੁੰਦੀ ਹੈ ਤਾਂ ਸਾਨੂੰ ਬਹੁਤ ਦੇਰ ਤੱਕ ਦੁੱਖ ਝੇਲਣੇ ਨਹੀਂ ਪੈਣਗੇ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਜਦੋਂ ਕਿ ਪੈਸਾ ਖੁਸ਼ੀ ਖਰੀਦ ਸਕਦਾ ਹੈ, ਤਾਂ ਇਹ ਵੀ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਪੈਸੇ ਨੂੰ ਲੈ ਕੇ, ਤਾਂ ਵਿਆਹ ਨੂੰ ਲੈ ਕੇ ਵੀ, ਵਿਆਹ ਦੇ ਐਕਸਪਾਇਰੀ ਡੇਟ ਨੂੰ ਲੈ ਕੇ ਵੀ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਭਖ ਗਿਆ। ਇਸ ਬਾਬਤ ਤੁਸੀਂ ਕੀ ਸੋਚਦੇ ਹੋ? ਕਾਜੋਲ ਦੇ ਇਸ ਬਿਆਨ ਬਾਰੇ ਤੁਹਾਡੇ ਕੀ ਰਾਏ ਹੈ ਕਿ ਵਿਆਹ ਦੀ ਐਕਸਪਾਇਰੀ ਡੇਟ ਹੋਣੀ ਚਾਹੀਦੀ ਹੈ ਜਾਂ ਫਿਰ ਨਹੀਂ? ਇਸ ਬਾਬਤ ਤੁਸੀਂ ਜ਼ਰੂਰ ਕਮੈਂਟ ਕਰਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਾ। ਪਰ ਦਰਅਸਲ ਦੱਸ ਦਈਏ ਕਿ ਹੁਣ ਕਾਜੋਲ ਦਾ ਇਹ ਬਿਆਨ ਜਿਹੜਾ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ ਕਿ ਵਿਆਹ ਦੀ ਐਕਸਪਾਇਰੀ ਡੇਟ ਹੋਣੀ ਚਾਹੀਦੀ ਹੈ, ਜਿਸ ਦੇ ਨਾਲ ਸਾਡੇ ਕੋਲ ਨਵੀਨੀਕਰਨ ਦਾ ਵਿਕਲਪ ਹੋਵੇਗਾ ਤੇ ਅਸੀਂ ਲੰਬੇ ਸਮੇਂ ਤੱਕ ਦੁੱਖ ਨਹੀਂ ਝੇਲਾਂਗੇ। ਹਾਲਾਂਕਿ ਦੱਸ ਦਈਏ ਕਿ ਉੱਥੇ ਆਏ ਗੈਸਟਾਂ ਨੇ ਇਸ ਦਾ ਵਿਰੋਧ ਵੀ ਕੀਤਾ, ਉਹਨਾਂ ਨੇ ਇਸ ਗੱਲ ਤੇ ਸਹਿਮਤੀ ਨਹੀਂ ਜਤਾਈ ਹੈ, ਪਰ ਕਾਜੋਲ ਦਾ ਕਹਿਣਾ ਹੈ ਕਿ ਇਹ ਵਿਕਲਪ ਹੋਣਾ ਚਾਹੀਦਾ ਹੈ, ਜਿਸ ਨਾਲ ਬਹੁਤ ਸਾਰੀਆਂ ਔਰਤਾਂ ਨੂੰ ਵੱਡੇ ਪੱਧਰ ਦੇ ਉੱਤੇ ਰਾਹਤ ਮਿਲ ਸਕਦੀ ਹੈ।
Marriage should have an expiry date and a renewal option.
Yes.
Uh, no. I mean, it's marriage. It's not a washing machine.
So,
What an answer!
This is the best answer.
so I don't think so.
No, I definitely think so. What says that you will get married to the right person every time?
No, but the thing is,
So you should have an expiry date and a renewal option.
But then don't get married if you're not sure.
And if there is an expiry date, hey, there's an expiry date. We don't have to suffer for too long with each other as well.
नहीं, हम नहीं मानते, हम मानते हैं अब आप आ गए हो, आप फंस गए हो, बस बात खत्म।
No. And you can live together, then you don't have to get married.
You come back here.
Man invents marriage because he wants to know कि मेरे बच्चे वो देसाई सामने वाले बिल्डिंग वाला नहीं है, उसके बच्चे नहीं है.
You come here.
That is the reason. चलो, next.
I'm just wondering if she's okay with that option, meaning घर पे तो चाहती है।